ਜੀ ਕੋਲ ਨਾ ਗੰਡਵਾ ਸਾਹਿਬ ਪਿੰਡ ਦੇ ਨਾ ਇੱਕ ਅਮਰੋ ਹੈ ਬੀਬੀ, ਉਹਦਾ ਭਤੀਜਾ ਨਾ ਖਾੜਕੂ ਲਹਿਰ ਵੇਲੇ ਚੋਟੀ ਦੇ ਖਾੜਕੂਆਂ 'ਚ ਸ਼ਾਮਲ ਹੋ ਗਿਆ। ਉਹਨੂੰ ਉਹਦੇ ਸਿਰ 'ਤੇ ਨਾਮ ਰੱਖਤਾ, ਗੋਲੀ ਦਾ ਆਰਡਰ ਹੋ ਗਿਆ। ਆਈ ਬਾਬਾ ਜੀ ਕੋਲ ਗੰਡਵਾ ਸਾਹਿਬ, ਬਹੁਤ ਰੋਈ, ਬਾਬਾ ਜੀ ਮੇਰੇ ਭਤੀਜੇ ਨੂੰ ਪੁਲਿਸ ਨੇ ਮਾਰ ਦੇਣਾ, ਮਾਰ ਦੇਣਾ, ਮਹਾਰਾਜ ਕਿਰਪਾ ਕਰੋ। ਜਾ ਕੇ ਬਾਬਾ ਜੀ ਕਹਿੰਦੇ ਅਮਰੋ ਚੁੱਪ ਕਰ, ਉਹ ਗੋਲੀਓ ਨਹੀਂ ਬਣੀ ਜਿਹੜੇ ਤੇਰੇ ਭਤੀਜੇ ਦੇ ਵੱਜ ਸਕੇ। dhan baba ram singh ji.
ਵਾਹ।
ਉਹ ਦੇਖ ਲਓ, ਲਾਲਾ ਲਾਲਾ ਉਹਨਾਂ ਭਤੀਜਾ ਹੁਣ ਆਪਣੇ ਘਰ ਆਉਣਾ ਬਸਦਾ ਹੈ।
ਹੂੰ।
ਜਿਹੜਾ ਕੋਈ ਕਿਸੇ ਨੂੰ ਹੱਥ ਵੀ ਮਿਲਾ ਲੈਂਦਾ ਸੀ ਨਾ, ਉਹਨੂੰ ਵੀ ਪੁਲਿਸ ਚੱਕ ਕੇ ਮਾਰ ਦਿੰਦੀ ਸੀ।
ਸਰੂਪ ਜਿਵੇਂ ਦਿਖਦਾ ਮਹਾਰਾਜ ਜੀ ਦਾ।
ਬੜੇ ਮਹਾਰਾਜ ਜੀ ਦਾ ਬਾਬਾ ਜੀ ਹੰਸਾਲੀ ਸਾਹਿਬ।
ਹਾਂਜੀ ਹਾਂਜੀ।
ਹਾਂਜੀ,
ਤੁਸੀਂ ਕੀ ਦੇਖਿਆ ਜਦੋਂ ਤੁਸੀਂ ਦਰਸ਼ਨ ਕਰਦੇ ਸੀ?
ਮੇਰਾ ਹੀ ਸਭ ਕੁਛ ਹੈ ਉਹ, ਉਹਨਾਂ ਦੇ ਦਿੱਤੇ ਸਾਹ ਮੈਂ ਲੈ ਰਿਹਾ।